ਵਾਈਕਰ ਜੀ ਦਾ ਕਾਉਂਸਲਰ ਵਾਈਕਰ ਜੀ ਕੀ ਫਤਿਹ ਸੰਗਤ ਜੀ ਅੱਜ ਅਸੀਂ ਖਨੋਰੀ ਬਾਰਡਰ ਤੇ ਜਿਹੜੇ ਸਾਡੇ ਕਿਸਾਨ ਭੈਣ ਭਰਾ ਮੋਰੇ ਹੋ ਕੇ ਆਪਣੇ ਹੱਕ ਲਈ ਦਿਨ ਦਿਹਾੜੇ ਉਥੇ ਅੰਦੋਲਨ ਤੇ ਬੈਠੇ ਆ ਉਹਨਾਂ ਨਾਲ ਅਸੀਂ ਗੱਲ ਕਰਨੀ ਅੱਜ ਸਰਦਾਰ ਕਾਕਾ ਸਿੰਘ ਹੁਣੀ ਇੱਕ ਕਿਸਾਨ ਯੂਨੀਅਨ ਦੇ ਜਿਹੜੇ ਮੁਖੀਆ ਉਹਨਾਂ ਪਹਿਲਾਂ ਗੱਲਬਾਤ ਹੋਊਗੀ ਫੇ ਸਾਡੀ ਜਿਹੜੀ ਭਾਈਆ ਡੱਲੇਵਾਲ ਹੁਣੀ ਜਿਹੜੇ ਭਈ ਕਾਫੀ ਬਿਮਾਰ ਹੈ ਤੁਹਾਨੂੰ ਪਤਾ ਉਹ ਸਿਹਤ ਵੀ ਠੀਕ ਉਹਨਾਂ ਵੀ ਸਾਡੀ ਫਤਿਹ ਸਾਂਝੀ ਕੀਤੀ ਜਾਊਗੀ ਤੁਹਾਡਾ ਬਹੁਤ ਧੰਨਵਾਦ ਤੁਸੀਂ ਹਰ ਵਾਲੀ ਖਾਸ ਰਨ سپورਟ ਕਰਦੇ ਅਸੀਂ ਇਹ ਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਫਾਈਟ ਵਾਲੇ ਵਾਲ ਲਈ ਸਾਰੇ ਪਾਸੇ ਅਰਦਾਸਾਂ ਕਰੋਗੇ ਕਿਉਂਕਿ ਆਪਣੇ ਲਈ ਦੇਖੋ ਕਿੰਨੀ ਸਿਹਤ ਖਰਾਬ ਹੈ ਤਾਂ ਵੀ ਆਪਣੇ ਹੱਕ ਲਈ ਮੋਰੇ ਹੋ ਕੇ ਲੜ ਰਹਾ ਹੈ ਮੈਹਰੂਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਬਹੁਤ ਬਹੁਤ ਤਸ਼ਕਰ ਦੀ ਸਟੂਡੀਓ ਸਾਰੀ ਟੀਮ ਦਾ ਜਿਹੜੀ ਇਸ ਸਥਿਤੀ ਦੇ ਵਿੱਚ ਸਾਡਾ ਸਹਿਯੋਗ ਦੇ ਰਹੀ ਆ ਤੇ ਪੂਰੇ ਦੇਸ਼ ਵਿਦੇਸ਼ ਵਿੱਚ ਜਿੰਨੇ ਵੀ ਖਾਲਸਾ ਏਡ ਨਾਲ ਸਾਡੇ ਨੌਜਵਾਨ ਜੁੜੇ ਨੇ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਸਾਡੇ ਵੀ ਬਹੁਤ ਵੱਡੀ ਗੱਲ ਆ ਤੁਸੀਂ ਇੰਨੇ ਸਮੇਂ ਇੰਨੇ ਆਪਣੀ ਬਿਜ਼ੀ ਟਾਈਮ ਤੋਂ ਸਮਾਂ ਕੱਢਿਆ ਤੇ ਪਹਿਲਾਂ ਭਾਈ ਸਾਹਿਬ ਦੱਸਿਓ ਭਾਈ ਢੱਲੇਵਾਲ ਜੀ ਦੀ ਸਿਹਤ ਕਿਦਾਂ ਭਾਈ ਸਾਹਿਬ ਦੀ ਢੱਲੇਵਾਲ ਸਾਹਿਬ ਦੀ ਸਿਹਤ ਠੀਕ ਹੈ ਜੀ ਦੋ ਕੁ ਦਿਨ ਦੇ ਵਿੱਚ ਥੋੜੀ ਜਿਹੀ ਗ੍ਰਾਫਟ ਆ ਗਈ ਸੀਗੀ ਉਹਨਾਂ ਨੇ ਮਨ ਤਕਲੀਫ ਹੋਣੀ ਸ਼ੁਰੂ ਹੋ ਗਈ ਸੀ ਉਹਨਾਂ ਨੇ ਮੈਨੂੰ ਬੁਲਾ ਕੇ ਕਿਹਾ ਸੀਗਾ ਬਈ ਬਾਹਰ ਜਿਹੜੇ ਮੇਰੇ ਖਾਸ ਕਰਕੇ ਪਰਿਵਾਰ ਵਾਲੇ ਤੋਂ ਰਿਸ਼ਤੇਦਾਰ ਖਾਸ ਕਰਕੇ ਬੀਕੇ ਜੋ ਸਤੂਪੁਰ ਦਾ ਜੋ ਪਰਿਵਾਰ ਇਹਨਾਂ ਦੀ ਜਿਹੜੀ ਮਿਲਣੀ ਹੈ ਘਟਾ ਦਿਓ ਮੈਨੂੰ ਮਿਲਣ ਤੋਂ ਬਾਅਦ ਤਕਲੀਫ ਹੁੰਦੀ ਹੈ ਉਹ ਅਸੀਂ ਉੱਤੇ ਗੌਰ ਕੀਤੀ ਸੀ ਪਰ ਅੱਜ ਵੀ ਜਿਹੜੇ ਦੂਜੇ ਫੋਰਮ ਵਾਲੇ ਸਾਡੇ ਇੱਥੇ ਕਿਸਾਨਾਂ ਕੋ ਆਏ ਸਵੇਰ ਮੈਨੂੰ ਉਹਨਾਂ ਨੇ ਪਾਇਆ ਬਈ ਮੈਨੂੰ ਹੋਰ ਤਕਲੀਫ ਆਜੂ ਤਾਂ ਆ ਜਾਣਦੇ ਕੋਈ ਆਗੂ ਇਹ ਨਾ ਕਹੇ ਵੀ ਅਸੀਂ ਆਏ ਆ ਤੇ ਡੱਲੇਵਾਲ ਸਾਹਿਬ ਨੇ ਮੈਲ ਦਾ ਟਾਈਮ ਨਹੀਂ ਦਿੱਤਾ ਫਿਰ ਵੀ ਇਸ ਹਾਲਾਤ ਦੇ ਵਿੱਚੋ ਅੱਜ ਉਹਨਾਂ ਸਾਰੇ ਆਗੂ ਨੂੰ ਟਾਈਮ ਕੱਢ ਕੇ 2-4 ਮਿੰਟੋ ਬੋਲੇ ਨੇ ਚੜਦੀ ਕਲਾ ਦੇ ਵਿੱਚ ਨੇ ਪਰਮਾਤਮਾ ਮਿਹਰ ਕਰੇ ਜੀ ਜੀ ਨਹੀਂ ਬਹੁਤ ਚੜਦੀ ਕਲਾ ਤੁਹਾਨੂੰ ਇਦਾਂ ਸੁਣ ਕੇ ਬੜੀ ਖੁਸ਼ੀ ਹੁੰਦੀ ਆ ਕਿ ਭਾਈ ਸਾਹਿਬ ਨੇ ਸਾਰੀ ਜ਼ਿੰਦਗੀ ਇਦਾਂ ਦੇ ਸੰਗਰਾਮ 'ਤੇ ਲਾ ਦਿੱਤੀ ਆ ਪੰਜਾਬ ਲਈ ਕਿਸਾਨਾਂ ਲਈ ਤੇ ਇਦਾਂ ਦੇ ਸਾਨੂੰ ਇਹੀ ਚਾਹੀਦਾ ਪਈ ਭਾਈ ਸਾਹਿਬ ਚੜ੍ਹਦੀ ਕਲਾ ਸਹੀ ਸਲਾਮਤ ਹੋਣ ਤੇ ਫੇਰ ਅੱਗੇ ਆ ਕੇ ਸੇਵਾ ਕਰੀ ਜਾਂ ਜਿੱਦਾਂ ਕਰੀ ਜਾਂਦੇ ਆ ਤੇ ਸਾਡੀ ਵੀ ਟੀਮ ਮੇਰੇ ਖਿਆਲ ਤੁਹਾਨੂੰ ਮਿਲੀ ਹੋਣੀ ਆ ਉੱਥੇ ਉਹ ਕੋਸ਼ਿਸ਼ ਕਰਦੇ ਪਈ ਜਿੰਨਾ ਕੁਸ਼ ਅਸੀਂ ਕਰ ਸਕਦੇ ਆ ਕਿਸਾਨਾਂ ਲਈ ਕਰ ਰਹੇ ਆ ਜੇ ਕੋਈ ਵੀ ਹੋਰ ਵੀ ਚੀਜ਼ ਦੀ ਲੋੜ ਹੋਵੇ ਤੁਹਾਨੂੰ ਖੜੇ ਆ ਤੁਸੀਂ ਮੜ ਜਾਏ ਦੱਸ ਸਕਦੇ ਪਈ ਸਾਡੀ ਟੀਮ ਬਾਰੇ ਪਈ ਕਿਦਾਂ ਕਦੋਂ ਤੁਹਾਨੂੰ ਲੱਗਿਓ ਜੁੜਿਓ ਆ ਵੇਖੋ ਇੱਥੇ ਦਿੱਕਤ ਆ ਗਈ ਸੀ ਜੀ ਮੋਰਚੇ ਦੇ ਵਿੱਚ ਖਾਸ ਕਰਕੇ ਸਾਡੀਆਂ ਭੈਣਾਂ ਲਈ ਕੋਈ ਪ੍ਰਬੰਧ ਨਹੀਂ ਸੀਗਾ ਪੈਣ ਲਈ ਤਾਂ ਨਾ ਹੀ ਕੋਈ ਬਾਥਰੂਮ ਦਾ ਪ੍ਰਬੰਧ ਸੀਗਾ ਅਸੀਂ ਉਹ ਟੀਮ ਨੂੰ ਬੁਲਾਇਆ ਇਹਨਾਂ ਨੇ ਤਾਲਮਿਲ ਸਾਡੇ ਨਾਲ ਕੀਤਾ ਉਹ ਠੰਡ ਦੇ ਵਿੱਚ ਜਿਹੜੇ ਗੈਸ ਗੁੱਸਤ ਦਾ ਵੀ ਪ੍ਰਬੰਧ ਕੀਤਾ ਬਹੁਤ ਵਧੀਆ ਪ੍ਰਬੰਧ ਕੀਤਾ ਹੁਣ ਬਹੁਤ ਰਹਿਣ ਬਸੇਰਾ ਜਿਹੜਾ 2200 ਦਾ ਉਹ ਸਾਡੀਆਂ ਭੈਣਾਂ ਵਾਸਤੇ ਜਿਹੜਾ ਐਮਰਜੈਂਸੀ ਡਿਗਾਂ ਨਾਲ ਬਾਥਰੂਮ ਵੀ ਬਣ ਗਏ ਤਾਂ ਜਿਹੜਾ ਹੋਰ ਵੀ ਇਹਨਾਂ ਨੇ ਸੋ ਤੋਂ ਪਹਿਲਾਂ ਹੀ ਇਹ ਅਪੀਲ ਕੀਤੀ ਸੀ ਵੀ ਅਸੀਂ ਦੱਸੋ ਸਾਨੂੰ ਕੀ ਕਰ ਸਕਦੇ ਆ ਅਸੀਂ ਤਾਂ ਇਹ ਅਪੀਲ ਕੀਤੀ ਆ ਵੀ ਬਹੁਤ ਕੁਝ ਮਹਾਰਾਜ ਦਾ ਦਿੱਤਾ ਬਹੁਤ ਲੋਕਾਂ ਵੱਲੋਂ ਖੁਸ਼ ਆ ਰਿਹਾ ਹੈ ਫਿਰ ਵੀ ਜੇ ਕਿਤੇ ਦਿੱਕਤ ਆਈ ਤਾਂ ਸਾਂਝ ਕਰਾਂਗੇ ਇਸ ਵੇਲੇ ਮੈਨੂੰ ਲੱਗਦਾ ਵੀ ਸਾਰੇ ਪ੍ਰਬੰਧ ਚੜ੍ਹਦੀ ਕਲਾ ਦੇ ਵਿੱਚ ਨੇ ਟੀਮ ਸਾਡੇ ਨਾਲ ਨੇ ਹਰ ਵਕਤ ਰੋਜ਼ ਹੱਥ ਨੇ ਤੜਕੇ ਮਿਲਦੇ ਆ ਫਿਰ ਵੀ ਮੈਂ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਤੁਸੀਂ ਐ ਨਸੀਬਤ ਵੇਲੇ ਜਦੋਂ ਕੰਮ ਆਉਨੇ ਹੋ ਅੱਜ ਵੀ ਜਿਹੜੀ ਖਾਲਸਾ ਐਡ ਹੈ ਉਹ ਆ ਸਾਡੀ ਜਿਹੜਾ ਪ੍ਰਬੰਧਕ ਹੈ ਉਹ ਇੱਥੇ ਸਾਡੇ ਨਾਲ ਖੜੇ ਨੇ ਚੜ੍ਹਦੀ ਕਲਾ ਪਰਮਾਤਮਾ ਇਹਨਾਂ ਨੂੰ ਬੜ ਬਖਸ਼ੇ ਆਪਦੇ ਘਰਵਾਰ ਛੱਡ ਕੇ ਸਾਡੇ ਨਾਲ ਬੈਠੇ ਨੇ ਫੇਰ ਵੀ ਮਦਦ ਜਿਹੜੀ ਭਾਵੇਂ ਸਾਫ ਸਫਾਈ ਦੀ ਹੋਵੇ ਭਾਵੇਂ ਰਹਿਣ ਬਸੇਰੇ ਬਣਾਉਣੇ ਹੋਣ ਭਾਵੇਂ ਕੋਈ ਟਰੈਕਟਰਾਂ ਦੇ ਪਾਣੀ ਦਾ ਪ੍ਰਬੰਧ ਲਹਿੜ ਦਾ ਪ੍ਰਬੰਧ ਬਹੁਤ ਖੁਸ਼ੀ ਨਾਲ ਅਸੀਂ ਸੰਜਿਆ ਕਰ ਰਹੇ ਮੈਨੂੰ ਲੱਗਦਾ ਵੀ ਇਸੇ ਮੋਰਚੇ ਦੇ ਵਿੱਚ ਸਾਡੇ ਵੱਲੋਂ ਖਾਸ ਕਰਕੇ ਖਾਲਸਾ ਏਡ ਵੱਲੋਂ ਕੋਈ ਦਿੱਕਤ ਨਹੀਂ ਬਹੁਤ ਸਹਿਯੋਗ ਦੇ ਰਹੇ ਨਹੀਂ ਬਹੁਤ ਚੜ੍ਹਦੀ ਕਲਾ ਬਹੁਤ ਸਾਨੂੰ ਬੜੀ ਖੁਸ਼ੀ ਹੁੰਦੀ ਆ ਇਹ ਦੁਨੀਆ ਗੱਲਾਂ ਸੁਣ ਕੇ ਕਿਉਂਕਿ ਅਸੀਂ ਕਹਿੰਨੇ ਪਈ ਦੇਖੋ ਤੁਸੀਂ ਸਾਨੂੰ ਕਹਿੰਦੇ ਭਈ ਘਰ ਛੱਡ ਕੇ ਸਾਡੇ ਸੇਵਦਾਰ ਹੋ ਤੁਸੀਂ ਦੇਖੋ ਕਿੰਨੇ ਚਿਰ ਦੇ ਤੁਸੀਂ ਉੱਥੇ ਲੱਗੇ ਹੋ ਆ ਰੋਡਾਂ ਤੇ ਬੈਠੇ ਆ ਪੰਜਾਬ ਲਈ ਕਿਸਾਨੀ ਲਈ ਸਾਰੇ ਕਿਸਾਨਾਂ ਲਈ ਭਾਰਤ ਦੇ ਵਿੱਚ ਲਈ ਸਾਰਿਆਂ ਦੇ ਹੱਕ ਲਈ ਬੈਠੇ ਆ ਸਾਨੂੰ ਵੀ ਬੜਾ ਭਈ ਦੁੱਖ ਹੁੰਦਾ ਦੇਖ ਕੇ ਵੀ ਦੇਖੋ ਕਈ ਵਾਰੀ ਤੁਸੀਂ ਇੰਨੀ ਸਰਦੀ ਹੁੰਦੀ ਆ ਤਾਂ ਵੀ ਚੜਦੀ ਕਲਾ ਕੋਈ ਬਿਮਾਰੀ ਲੱਗ ਜਾਂਦੀ ਕੋਈ ਠੰਡ ਲੱਗ ਜਾਂਦੀ ਹੁਣ ਭਾਈ ਸਾਹਿਬ ਵੀ ਬਿਮਾਰ ਆ ਤਾਂ ਵੀ ਤੁਸੀਂ ਚੜਦੀ ਕਲਾ ਆ ਇਹ ਮੇਰੇ ਖਿਆਲ ਇੱਕ ਪੰਜਾਬੀਅਤ ਇੱਕ ਬਹੁਤ ਤਾਕਤ ਆ ਤੇ ਕੋਈ ਫਰਕ ਨਹੀਂ ਪੈਂਦਾ ਆਪਣੇ ਸਰੀਰਾਂ ਉੱਪਰ ਜੇ ਅਸੀਂ ਰਸਤੇ ਤੁਰਿਓ ਇਨਸਾਫ ਲਈ ਸੋ ਤੁਸੀਂ ਜਿਹੜੇ ਰਸਤੇ ਜਿਹੜੇ ਤੁਰਿਓ ਆ ਸਾਡੀ ਜਿਹੜੀ ਕੌਮ ਆ ਬਹੁਤ ਮਾਣਿਆ ਸਾਨੂੰ ਸਾਰਿਆਂ ਨੂੰ ਤੇ ਇਹਦੇ ਵਿੱਚ ਭਾਈ ਸਾਹਿਬ ਪੁੱਛਣਾ ਚਾਹੁੰਦਾ ਪਈ ਹੁਣ ਤੁਹਾਡੀਆਂ ਕੀ ਆਸਾਂ ਆ ਪਈ ਕੀ ਹੋਊਗਾ ਨਤੀਜਾ ਕਿ ਨਿਕਲੂਗਾ ਪਹਿਲੇ ਤਾਂ ਅੱਜ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਮੈਂ ਇਹ ਪੈਸੇ ਦੇਣਾ ਚਾਹੁੰਦਾ ਕਿ ਅੱਜ ਅਸੀਂ ਸਾਰੇ ਆ ਕੋ ਇੱਥੇ ਇਕੱਠੇ ਬੈਠੇ ਖਨੌਦੀ ਦੇ ਵਿੱਚ ਸਿਰ ਜੋੜ ਕੇ ਬੈਠੇ ਆ ਪੁਰਾਣੇ ਨਵੇਂ ਛੋਟੇ ਵੱਡੇ ਸਾਰੇ ਆ ਕੋ ਇੱਥੇ ਆਏ ਕੇਂਦਰ ਸਰਕਾਰ ਨੂੰ ਮੈਸੇਜ ਚੱਲਿਆ ਗਿਆ ਦੂਜੀ ਜਿਹੜੀ ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਨੇ ਹੁਣ ਤਾਂ ਅਸੀਂ ਇਹ ਅਪੀਲ ਕਰ ਸਕਦੇ ਆ ਸਰਕਾਰ ਨੂੰ ਕਿ ਫੌਰੀ ਸਮਾਂ ਮੰਗ ਕਰਦਾ ਹੈ ਕਿ ਐਮਐਸਪੀ ਗਰੰਟੀ ਨੂੰ ਕੇਂਦਰ ਸਰਕਾਰ ਬਣਾਵੇ ਕਾਨੂੰਨ ਹੀ ਬਣਾਉਣਾ ਹੈ ਜਿਹੜੀ ਇਹ ਭਲੇਖਾ ਪਾਇਆ ਜਾਸ ਹੈ ਵੀ ਇਹ ਤਾਂ ਬਹੁਤ ਬਸਟ ਦੀ ਲੋੜ ਹੈ ਇਹ ਤਾਂ ਬਸਟ ਆਊ ਕਿਥੋਂ ਪੈਸਾ ਜਾਊ ਕਿਧਰ ਆਊ ਕਿਥੋਂ ਇਹ ਨਹੀਂ ਸਵਾਲ ਤੁਰਤ ਪ੍ਰਧਾਨ ਮੰਤਰੀ ਮੰਤਰੀ ਮੰਡਲ ਦੀ ਆਪਦੀ ਬੈਠਕ ਬੁਲਾਵੇ ਬੈਠਕ ਬੁਲਾ ਕੇ ਉਹ ਰਾਸ਼ਟਰਪਤੀ ਨੂੰ ਭੇਜੇ ਰਾਸ਼ਟਰਪਤੀ ਨੇ ਸੈਨ ਕਰਾ ਕੇ ਅਗਲਾ ਸੈਸ਼ਨ ਉਹਦੇ ਵਿੱਚ ਕਾਨੂੰਨ ਬਣ ਜਾਣਾ ਹੈ ਤਾਂ ਉਹ ਐਵੇਂ 10 ਮਿੰਟਾਂ ਦੀ ਖੇਡ ਹੈ ਸਾਰੀ ਇਹ ਤਾਂ ਮੈਨੂੰ ਲੱਗਦਾ ਹੈ ਕਿ ਅੰਦੂਨੀ ਕਿਸਾਨਾਂ ਵਾਲਾ ਭੁਲੇਖਾ ਸੀਗਾ ਉਹ ਸੀ ਇਕੱਠੇ ਹੋ ਕੇ ਤੋੜਿਆ ਆਉਣ ਵਾਲੇ ਦਿਨਾਂ ਦੇ ਵੀ ਤੋੜਾਂਗੇ ਆਸ ਹੈ ਕਿ ਮੰਗਾ ਵੀ ਸਰਕਾਰ ਲਾਗੂ ਕਰੇ ਤੇ ਡੱਲੇਵਾਲ ਸਾਹਿਬ ਦੀ ਜਿਹੜੀ ਜਾਣ ਹੈ ਛੇ ਤਾਂ ਉਹ ਵੀ ਚੜ੍ਹਦੀ ਕਲਾ ਚ ਰਹੇ ਚੜ੍ਹਦੀ ਕਲਾ ਅਸੀਂ ਪਹਿਲਾਂ ਵੀ ਕਿਹਾ ਸੀ ਪਹਿਲਾਂ ਜਦੋਂ ਅੰਦੋਲਨ ਲੱਗਾ ਸੀ ਹੁਣ ਵੀ ਅਸੀਂ ਕਹਿ ਰਹੇ ਹਾਂ ਸਾਡੀ اپیل ਆ ਜਿਹੜੇ ਸਪੈਸ਼ਲ ਪੰਜਾਬ ਦੇ ਵੀ ਜਿਹੜੇ ਸਾਡੇ ਸਰਕਾਰ ਦੇ ਗਾ ਲੋ ਐਮ ਪੀਜ਼ ਆ ਕਿਹੜੀ ਜਿਹੜੀ ਮਰਜੀ پارٹی ਹੋਵੇ ਐਸੋਲੇ ਇਕੱਠ ਕਰਕੇ ਸਾਡੇ ਕਿਸਾਨਾਂ ਦੀ ਮਦਦ ਕੀਤੀ ਜਾਵੇ ਉਹਨਾਂ ਦੀ سپورਟ ਕੀਤੀ ਜਾਵੇ ਉਹਨਾਂ ਵੱਲੋਂ ਵੱਡੀ ਮੰਗ ਹਣੀ ਚਾਹੀਦੀ ਆ ਕਿ ਕੋਈ ਫਰਕ ਨਹੀਂ ਪੈਂਦਾ ਕਿਹੜੀ پارٹی ਪਰ ਸਰਕਾਰ ਨੂੰ ਸੈਂਟਰਲ ਨੂੰ ਕਿ ਸਾਡੇ ਕਿਸਾਨ ਉੱਥੇ ਵਿੱਚ ਹੱਕ ਲਈ ਉਹਦਾ ਸਾਥ ਦੇਵੋ ਅਸੀਂ ਵੀ ਆਸ ਰੱਖਦੇ ਪਈ ਸਾਰੇ ਪੰਜਾਬ ਦੇ ਵੀ ਐਮ ਪੀ ਇਕੱਠੇ ਹੋ ਗਏ ਐਮ ਪੀ ਤੇ ਐਮ ਐਲ اے ਜਿਹੜੇ ਆ ਪਰ ਉਹ ਤੁਹਾਨੂੰ ਪਤਾ ਹੈ ਕਈ ਵਾਰੀ ਕਈ ਵਾਰੀ ਪਾਰਟੀ ਵਾਈ ਮੋਰੇ ਆ ਜਾਂਦੀ ਇਹਦੇ ਵਿੱਚ ਪਾਰਟੀ ਬੈ ਸਮਝ ਨਹੀਂ ਗਾ ਇਹ ਸਾਰੀ ਪੰਜਾਬ ਦਾ ਸਾਰੇ ਭਾਰਤ ਦੇ ਸਾਰੇ ਕਿਸਾਨਾਂ ਲਈ ਇੱਕ ਹੱਕ ਤੁਸੀਂ ਲੜ ਰਹੇ ਆ ਤੇ ਸਾਨੂੰ ਬੜੀ ਪਈ ਮਹਿਸੂਸ ਹੁੰਦਾ ਭਈ ਤੁਸੀਂ ਦੇਖੋ ਕਿੰਨੀ ਵਾਰੀ ਤੁਸੀਂ ਇਹ ਅਪੀਲਾਂ ਕੀਤੀਆਂ ਭਈ ਸਰਕਾਰ ਤੁਸੀਂ ਕੋਈ ਡਾਇਲੌਗ ਖੋਲੋ ਸਾਨੂੰ ਸਪੋਰਟ ਕਰੋ ਤੇ ਕਈ ਵਾਰੀ ਮੈਂ ਦੇਖਦਾ ਭਈ ਸਾਡੇ ਵੀ ਜਿਹੜੇ ਭਈ ਬਜ਼ੁਰਗ ਮੋਰੇ ਬੈਠੇ ਆ ਉਹ ਦਿਨ ਦਿਹਾੜੇ ਨਹੀਂ ਦੇਖਦੇ ਭਈ ਸਾਡੀਆਂ ਆਸਾਂ ਪੂਰੀ ਹੋਣੀਆਂ ਸਾਨੂੰ ਤਾਂ ਲੱਗਦਾ ਇੱਥੇ ਬੈਠਿਆਂ ਨੂੰ ਜਿੱਦਾਂ ਤੁਸੀਂ ਤੁਰਿਓ ਆ ਸਾਰੀਆਂ ਆਸਾਂ ਪੂਰੀ ਆਸਾਂ ਪੂਰੀਆਂ ਹੋ ਗਈਆਂ ਅਸੀਂ ਅਰਦਾਸ ਕਰਦੇ ਤੁਸੀਂ ਸਭ ਚੜ੍ਹਦੀ ਕਲਾ ਰਵੋ ਭਾਈ ਸਾਹਿਬ ਕੋਈ ਆਖਰੀ ਮੈਸੇਜ ਦੁਨੀਆ ਦੀ ਸੰਗਤ ਨੂੰ ਦੇਣਾ ਚਾਹੁੰਦੇ ਆ ਕਿਉਂਕਿ ਸਾਨੂੰ ਪਤਾ ਪਈ ਤੁਸੀਂ ਕਿੰਨਾ ਦਿਨ ਦਿਹਾੜੀ ਮੋੜ ਲੱਗੇ ਹੋ ਉੱਥੇ 24 ਘੰਟੇ ਲੱਗੇ ਹੋ ਆ ਤੁਹਾਡਾ ਕੀ ਸਨੇਹਾ ਇੱਕ ਤਾਂ ਪੰਜਾਬ ਦੀ ਜਿਹੜੀ ਸੰਗਤ ਹੈ ਇੱਕ ਬਾਹਰਲੀ ਸੰਗਤ ਇੱਕ ਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤਾਂ ਬਸ ਇਹ ਹੀ ਹੈ ਕਿ ਡੱਲੇਵਾਲ ਸਾਹਿਬ ਦੀ ਚੜ੍ਹਦਾ ਕਲਾ ਲਈ ਅਰਦਾਸਾਂ ਕੀਤੀਆਂ ਜਾਣ ਕਿ ਪਰਮਾਤਮਾ ਮਿਹਰ ਕਰੇ ਦੂਜੀ ਗੱਲ ਜਿਹੜੀ ਤੁਸੀਂ ਕਈ ਅਸੀਂ ਪੂਰੇ ਭਾਰਤ ਦੇ ਵਿੱਚ ਜਿੰਨੀਆਂ ਵੀ ਸਿਆਸੀ ਪਾਰਟੀਆਂ ਕੋਈ ਛੋਟੀ ਹੈ ਕੋਈ ਵੱਡੀ ਹੈ ਕਿਸੇ ਦਾ ਇੱਕ ਐਮਪੀ ਹੈਗੇ ਦੋ ਐਮਪੀ ਹੈ ਉਹ ਦੱਲੇਵਾਲ ਸਾਹਿਬ ਨੇ ਕੱਲ ਲੈਟਰ ਦਿੱਤਾ ਕਿ ਉਸ ਲੈਟਰ ਤੇ ਉੱਤੇ ਵੀ ਆਪ ਦੀ ਕਟੋ ਕਟਾ ਐਮਐਸਪੀ ਗਰੰਟੀ ਕਾਨੂੰਨ ਤੇ ਉਹ ਪਾਰਟੀ ਆਪ ਦੀ ਨੀਤੀ ਸਪਸ਼ਟ ਕਰੇ ਕਿ ਤੁਸੀਂ ਇਹਦੇ ਹਮਾਇਤ ਚ ਹੋ ਕਰੋਧ ਚ ਹੋ ਤਾਂ ਮੈਨੂੰ ਪੀ ਲੈ ਕੇ ਕਈ ਸਿਆਸੀ ਪਾਰਟੀਆਂ ਦੇ ਮੈਸੇਜ ਆਏ ਆ ਸਾਨੂੰ ਕਿ ਅਸੀਂ ਹੱਕ ਚਾ ਸੋਡੇ ਕਿ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ ਦੱਲੇਵਾਲ ਸਾਹਿਬ ਦੀ ਸੇਤ ਮੰਡੀ ਚਾਹੀਦੀ ਹੈ ਜਿੱਥੋਂ ਰਹੇਗੀ ਦੁਨੀਆ ਲਈ ਮੈਸੇਜ ਲਈ ਤਾਂ ਇਹੀ ਹੈ ਕਿ ਜਿੰਮੇ ਅਸੀਂ 2020 ਦੇ ਵਿੱਚ 21 ਦੇ ਵਿੱਚ ਦਿੱਲੀ ਬੈਠੇ ਸੀ ਸਾਡੇ ਨੌਜਵਾਨ ਬਾਹਰ ਦੇਸ਼ਾਂ ਵਿਦੇਸ਼ਾਂ ਤੇ ਸੜਕਾਂ ਤੇ ਆ ਕੇ ਇੱਕ ਘੰਟਾ ਟਾਈਮ ਕੱਟ ਕੇ ਲਾਜ਼ਮੀ ਰੋਸ ਜਿੱਤਾਉਂਦੇ ਸੀਗੇ ਐਵੇਂ ਜ਼ਿਕਰ ਵੀ ਅਸੀਂ ਤਾਂ ਇਹ ਅਪੀਲ ਕਰਾਂਗੇ ਕਿ ਗੁਰੂ ਘਰਾਂ ਦੇ ਵਿੱਚ ਜਾ ਕੇ ਦੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਵਾਲੀ ਮੋਰਚੇ ਦੀ ਜਿੱਤ ਵੱਲ ਅਰਦਾਸਾਂ ਹੀ ਕੀਤੀਆਂ ਜਾਣ ਇਹ ਤੋਂ ਪਰਮਾਤਮਾ ਤੋਂ ਬੁੱਖ ਮਿਲਦਾ ਵੱਡੀ ਕੋਈ ਆਸ ਨਹੀਂ ਉਸ ਇਤਿਹਾਸ ਹੈ ਇਹ ਮੈਨੂੰ ਲੱਗਦਾ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੇ ਬੱਚੇ ਨੌਜਵਾਨ ਸਾਡੀਆਂ ਭੈਣਾਂ ਮਾਤਾ ਇਹ ਜ਼ਰੂਰ ਬੇਨਤੀ ਨੂੰ ਪਰਵਾਹ ਕਰੋ ਬਹੁਤ ਧੰਨਵਾਦ ਤੁਹਾਡਾ ਭਾਈ ਸਾਹਿਬ ਸਾਡੇ ਵੱਲ ਸਾਰੀ ਟੀਮ ਵੱਲੋਂ ਇੱਥੇ ਯੂਕੇ ਜਿੱਥੇ ਸਾਡੀ ਅਮਰੀਕਾ ਕਨੇਡਾ ਸਾਰੇ ਵੱਲੋਂ ਤੁਸੀਂ ਭਾਈ ਧਲੇਵਾਲ ਸਾਹਿਬ ਨੂੰ ਸਾਡੇ ਵੱਲੋਂ ਫਤਿਹ ਬੁਲਾਉਣੀ ਅਸੀਂ ਸਾਰੇ ਕਹਿੰਦੇ ਜਿਦਾ ਭਾਈ ਸਾਹਿਬ ਨੇ ਮੈਸੇਜ ਦਿੱਤਾ ਜਿਦਾ ਪਹਿਲਾਂ 2021 ਦੇ ਵਿੱਚ ਵਾਇਸ ਸਾਰੇ ਬਾਹਰ ਆ ਗਏ ਸੀਗੇ ਸਾਰੇ ਪਾਸੇ ਸਰਕਾਰਾਂ ਦੇ ਪਾਰਲੀਮੈਂਟ ਤੇ ਯੂਕੇ ਅਮਰੀਕਾ ਕਨੇਡਾ ਗੱਲ ਚੱਲਦੀ ਸੀ ਉਹ ਮੁੜ ਕੇ ਫੇਰ ਗੱਲ ਚਲਾਓ ਕਿਉਂਕਿ ਸਾਡੇ ਭੈਣ ਭਰਾ ਮੋਹਰੇ ਬੈਠੇ ਬਜ਼ੁਰਗ ਮਿੰਟ ਬੈਠੇ ਆ ਤੁਹਾਡਾ ਬਹੁਤ ਧੰਨਵਾਦ ਭਾਈ ਸਾਹਿਬ ਅਸੀਂ ਤੁਹਾਡੇ ਲਈ ਸਾਡੀ ਅਰਦਾਸ ਕਰਦੇ ਆ ਫੇਰ ਮੁੜ ਕੇ ਫੇਰ ਗੱਲਬਾਤ ਕਰਦੇ ਥੋੜੇ ਜਿਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ